ਕੱਲ ਲੋਹੜੀ ਦਾ ਤਿਉਹਾਰ ਹੈ ਤੇ ਲੋਹੜੀ ਦੇ ਤਿਉਹਾਰ ਤੇ ਲੋਕ ਲੋਹੜੀ ਬਾਲ ਕੇ ਖੁਸ਼ੀਆਂ ਖੇੜੇ ਮਨਾਉਂਦੇ ਨੇ, ਘਰ ਦੇ ਵਿੱਚ ਇਕੱਠੇ ਬੈਠਦੇ ਨੇ ਤੇ ਈਸਰ ਆ ਦਲਿੱਦਰ ਜਾ, ਦਲਿੱਦਰ ਦੇ ਚੜ੍ਹ ਚੁੱਲ੍ਹੇ ਪਾ, ਇਸ ਤਰੀਕੇ ਦੇ ਵਾਕ ਬੋਲੇ ਜਾਂਦੇ ਨੇ ਤੇ ਚੰਗੀ ਖੁਸ਼ਹਾਲੀ ਦੀ ਕਾਮਨਾ ਕੀਤੀ ਜਾਂਦੀ ਹੈ। ਤਾਂ ਲੋਹੜੀ ਜਦੋਂ ਬਾਲੀ ਜਾਂਦੀ ਆ ਤਾਂ ਲੱਕੜਾਂ ਤੇ ਪਾਥੀਆਂ ਦਾ ਇਸਤੇਮਾਲ ਕੀਤਾ ਜਾਂਦਾ। ਆਮ ਤੌਰ ਤੇ ਅਸੀਂ ਸ਼ਹਿਰਾਂ ਦੇ ਵਿੱਚੋਂ ਪਾਥੀਆਂ ਜਾਂ ਲੱਕੜਾਂ ਖਰੀਦਦੇ ਆ ਤੇ ਪਿੰਡਾਂ ਦੇ ਵਿੱਚ ਤਾਂ ਆਮ ਹੀ ਹੁੰਦਾ। ਹੁਣ ਸ਼ਹਿਰਾਂ ਦੇ ਵਿੱਚ ਪਾਥੀਆਂ ਦਾ ਕੀ ਰੇਟ ਹੈ ਉਹ ਤੁਹਾਨੂੰ ਦੱਸਾਂਗੇ ਤੇ ਆਨਲਾਈਨ ਪਾਥੀਆਂ ਜਿਹੜੀਆਂ ਵਿਕ ਰਹੀਆਂ ਉਹਨਾਂ ਦਾ ਕੀ ਰੇਟ ਹੈ ਉਹ ਵੀ ਤੁਹਾਨੂੰ ਦੱਸਾਂਗੇ। ਆਨਲਾਈਨ ਪਾਥੀਆਂ ਦੀ ਬੜੀ ਡਿਮਾਂਡ ਹੋ ਚੁੱਕੀ ਹੈ। ਜੇ ਤੁਸੀਂ Amazon, Flipkart ਤੋਂ ਆਨਲਾਈਨ ਪਾਥੀਆਂ ਮੰਗਵਾਉਂਦੇ ਹੋ ਤਾਂ ਤੁਹਾਨੂੰ ਕਿਸ ਰੇਟ ਪੈਣਗੀਆਂ, ਕਿੰਨੀਆਂ ਮਹਿੰਗੀਆਂ ਪੈਣਗੀਆਂ, ਇਹ ਤੁਹਾਨੂੰ ਦੱਸਾਂਗੇ। ਕਿਉਂਕਿ ਆਨਲਾਈਨ ਦਾ ਜ਼ਮਾਨਾ, ਲੋਕ ਜ਼ਿਆਦਾਤਰ ਆਨਲਾਈਨ ਖਰੀਦ ਕੇ ਜ਼ਿਆਦਾ ਖੁਸ਼ ਹੁੰਦੇ ਨੇ। ਤਾਂ ਅੱਜ ਤੁਹਾਨੂੰ ਪਹਿਲਾਂ ਤਾਂ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਪਾਥੀਆਂ ਇਹਦਾ ਰੇਟ ਪੁੱਛ ਲੈਂਦੇ ਆ ਕੀ ਰੇਟ ਹੈਗਾ ਤੇ ਜਿਹੜਾ ਆਨਲਾਈਨ ਆ ਉਹ ਵੀ ਤੁਹਾਨੂੰ ਰੇਟ ਦਿਖਾਵਾਂਗੇ। ਆ ਜਾਓ ਜੀ ਇੱਧਰ ਦੁਕਾਨਦਾਰ ਸਾਹਿਬ। ਕੀ ਨਾਮ ਹੈ ਤੁਹਾਡਾ?
हो राम नाम है सर।
ਅੱਛਾ, ਕਿੰਨੇ ਦੀ ਪਾਥੀ ਹੈ?
ये सर सत्तर रुपये की है।
ਇਹ ਪਾਥੀ ਹੈ ਜਿਹਨੂੰ ਤੁਸੀਂ ਆਮ ਤੌਰ ਤੇ ਹਿੰਦੀ 'ਚ ਉਪਲੇ ਵੀ ਕਹਿ ਦਿੰਦੇ ਆ ਤੇ ਆਨਲਾਈਨ ਇਸ ਨੂੰ ਕਾਓ ਡੰਕ ਕੇਕ ਵੀ ਕਿਹਾ ਜਾਂਦਾ ਹੈ। ਇਹ ਵਿਕ ਰਹੀਆਂ ਵਧੀਆ ਠੀਕ ਠਾਕ ਤੁਹਾਡੀਆਂ?
हाँ, बिक जाती हैं सर, एक दो चार पैसे बिकती रहती हैं सर।
ਹਾਂ, ਲੋਹੜੀ ਤਾਂ ਠੀਕ ਹੈ ਕੰਮ।
ठीक है सर।
ਦਸ ਰੁਪਏ ਕੋਈ ਐ ਤਾਂ ਨਹੀਂ ਕਹਿੰਦਾ ਮਹਿੰਗੀ ਹੈ?
कहते हैं सर, फिर कम कर देता हूँ सर।
ਅੱਛਾ, ਫਿਰ ਇਹਦੇ ਤੋਂ ਵੀ ਕਮ ਕਰ ਦਿੰਦੇ ਆ।
वो क्या करिए सर।
ਇਹ ਗਰੀਬ ਬੰਦੇ ਆ, ਮਿਹਨਤਕਸ਼ ਬੰਦੇ ਆ, ਲੇਕਿਨ ਹੁਣ ਮੈਂ ਜਿਹੜੇ ਪਰਪਸ ਦੇ ਨਾਲ ਇਹ ਖਬਰ ਕਰ ਰਹੇ ਆ ਉਹ ਤੁਹਾਨੂੰ ਪਰਪਸ ਦਿਖਾ ਦਿੰਦੇ ਆ ਕਿ ਆਨਲਾਈਨ ਪਾਥੀਆਂ ਦੀ ਡਿਮਾਂਡ। ਇਹ ਦਸ ਰੁਪਏ ਦੀ ਆਮ ਤੌਰ ਤੇ ਵੇਚਦੇ ਆ, ਲੇਕਿਨ ਸਸਤੀ ਵੀ ਕਰ ਦਿੰਦੇ ਆ। ਲੇਕਿਨ ਆਨਲਾਈਨ ਰੇਟ ਕੀ ਚੱਲਦਾ ਪਾਥੀਆਂ ਦਾ ਉਹ ਤੁਹਾਨੂੰ ਦਿਖਾ ਦਿੰਦੇ ਆ, ਜਿਹਨੂੰ ਤੁਸੀਂ ਉਪਲੇ ਜਾਂ ਫਿਰ ਕਾਉ ਡੰਕ ਕੇਕ ਵੀ ਕਹਿ ਦਿੰਦੇ। ਇਹ ਜਿਹੜਾ Amazon ਅਤੇ Flipkart card ਤੇ ਤੁਹਾਨੂੰ ਦਿਖਾ ਰਿਹਾ, ਇਹ ਜਿਹੜਾ ਸੈੱਟ ਹੈਗਾ ਪਾਥੀਆਂ ਦਾ, ਇੱਥੇ ਤੁਸੀਂ ਦੇਖੋਗੇ ਤੇ ਦੋ ਸੌ ਚੁਰਾਨਵੇਂ ਰੁਪਏ ਦਾ ਸੈੱਟ ਦਿੱਤਾ ਜਾ ਰਿਹਾ ਪਾਥੀਆਂ ਦਾ, ਜਿਹਦੇ ਚ ਕੀ ਪੈਂਤੀ ਪਰਸੈਂਟ ਆਫ ਵੀ ਹੈਗਾ। ਇਹ ਆਨਲਾਈਨ ਰੇਟ ਹੈ ਪਾਥੀਆਂ ਦਾ। ਇਸ ਤੋਂ ਇਲਾਵਾ ਹੋਰ ਵੀ ਦਿਖਾ ਦਿੰਦੇ ਆ। ਇੱਕ ਸੌ ਉਨਾਸੀ ਰੁਪਏ ਦੀਆਂ ਪਾਥੀਆਂ, ਵੈਸੇ ਰੇਟ ਇਹਦਾ ਦੋ ਸੌ ਪਚਵੰਜਾ ਰੁਪਏ ਆ, ਪਰ ਥੋੜਾ ਤਰਸ ਤਰਸ ਖਾ ਕੇ ਤੀਹ ਪਰਸੈਂਟ ਡਿਸਕਾਊਂਟ ਕਰਕੇ ਇੱਕ ਸੌ ਉਨਾਸੀ ਰੁਪਏ ਦੀ ਵੀ ਪਾਥੀ ਲਾ ਦਿੰਦੇ ਆ, ਇਹ ਘਰੇ ਭੇਜ ਦਿੰਦੇ ਆ, ਪਰ ਇਹ ਸੁੱਖ ਹੈ। ਇਸ ਤੋਂ ਇਲਾਵਾ ਹੋਰ ਦਿਖਾ ਦੇਣਾ ਤੁਹਾਨੂੰ, ਪੂਰੀ ਪੈਕਿੰਗ ਸ਼ੈਕਿੰਗ ਕੀਤੀ ਹੁੰਦੀ ਹੈ, ਇਹ ਨਹੀਂ ਹੈ ਕਿ ਪੈਕਿੰਗ ਨਹੀਂ ਹੁੰਦੀ, ਪੈਕਿੰਗ ਪੂਰੀ ਪ੍ਰੋਪਰ ਤੁਹਾਨੂੰ ਮਿਲੂਗੀ। ਇੱਕ ਸੌ ਉਣੰਜਾ ਰੁਪਏ ਦੀਆਂ ਪਾਥੀਆਂ, ਵੈਸੇ ਤਿੰਨ ਸੌ ਰੁਪਏ ਰੇਟ ਹੈ, ਪਰ ਤੁਹਾਨੂੰ ਕਾਰਪੋਰੇਟ ਥੋੜਾ ਜਿਹਾ ਕਰ ਦਿੰਦਾ ਡਿਸਕਾਊਂਟ, ਤਰਸ ਤਰਸ ਖਾ ਲੈਂਦਾ ਵੀ ਸਸਤੀ ਲਾ ਦਿਓ, ਇੱਕ ਸੌ ਉਣੰਜਾ ਰੁਪਏ ਦੀ ਇੱਥੇ ਵੀ ਖਰੀਦ। ਤਾਂ ਇਸ ਤੋਂ ਇਲਾਵਾ ਹੁਣ ਦੂਸਰੀ ਇੱਕ ਪੈਰਲਲ ਇਹਦੇ ਜਿਹੜੀ ਵੈਬਸਾਈਟ ਹੈ ਫਲਿੱਪਕਾਰਟ, ਉਹਦੇ ਤੇ ਦਿਖਾ ਦੇ ਰੇਟ ਕੀ ਕੀ ਹੈਗਾ। ਫਲਿੱਪਕਾਰਟ ਤੇ ਪਾਥੀਆਂ ਦਾ ਰੇਟ ਦੋ ਸੌ ਪੰਜ ਰੁਪਏ। ਇਹ ਪੰਜ ਪਾਥੀਆਂ ਦਾ ਸੈੱਟ ਹੈ ਤੇ ਦੋ ਸੌ ਪੰਜ ਰੁਪਏ ਇਹਦਾ ਰੇਟ ਹੈ, ਇਕੱਤੀ ਪਰਸੈਂਟ ਡਿਸਕਾਊਂਟ ਇਹਦੇ ਚ ਦੇ ਦਿੱਤਾ ਜਾਂਦਾ। ਫਲਿੱਪਕਾਰਟ ਤੇ ਜੋ ਲਿਖਿਆ ਜਾਂਦਾ ਕਾਓ ਡੰਕ ਕੇਕ, ਇਹ ਨਹੀਂ ਹੈਗਾ ਕਿ ਤੁਸੀਂ ਇਹ ਚ ਪਾਥੀਆਂ ਲਿਖਦੇ ਆ, ਕੋਈ ਚੰਗਾ ਨਹੀਂ ਲੱਗਦਾ। ਥੋੜਾ ਜਿਹਾ ਆਨਲਾਈਨ ਜੇ ਪਾਥੀਆਂ ਉਪਲੇ ਲਿਖ ਲਓ, ਥੋੜਾ ਜਿਹਾ ਉਹਦੇ ਵਾਲਾ ਪੜ੍ਹੇ ਲਿਖੇ ਵਾਲੀ ਚੀਜ਼ ਨਹੀਂ ਲੱਗਦੀ, ਇਸ ਕਰਕੇ ਕਾਊ ਡੰਕ ਕੇਕ ਲਿਖਿਆ ਜਾਂਦਾ। ਤਾਂ ਇੱਥੇ ਰੇਟ ਤੁਸੀਂ ਦੇਖ ਲਓ, ਪੰਜ ਸੌ ਰੁਪਏ ਦੀਆਂ ਸੈੱਟ ਹੈਗਾ ਪਾਥੀਆਂ ਦਾ, ਵਿੱਚ ਸੱਠ ਪਰਸੈਂਟ ਡਿਸਕਾਊਂਟ ਕਰਕੇ ਵੀਹ ਦੋ ਸੌ ਰੁਪਏ ਦਾ ਇੱਥੇ ਲਾ ਦਿੰਦਾ। ਇਸ ਤੋਂ ਇਲਾਵਾ ਤੁਸੀਂ ਹੋਰ ਦੇਖੋ, ਡਿਸਕਾਊਂਟ ਘੱਟ ਨਹੀਂ ਹੈਗਾ, ਕਈ ਜਗ੍ਹਾ ਤੇ ਇਕਿਆਸੀ ਪਰਸੈਂਟ ਡਿਸਕਾਊਂਟ ਵੀ ਹੈਗਾ। ਕਾਊ ਡੰਕ ਕੇਕ ਜਿਹਨੂੰ ਪਾਥੀਆਂ ਕਹਿ ਦਿੰਦੇ ਆ, ਇਹ ਚਾਰ ਸੌ ਨੜਿਨਵੇਂ ਰੁਪਏ ਦੀ ਸੈੱਟ ਸੀਗਾ, ਨੱਬੇ ਰੁਪਏ ਦਾ ਲਾ ਰਿਹਾ। ਕਈ ਜਗ੍ਹਾ ਤੇ ਡਿਸਕਾਊਂਟ ਜ਼ਿਆਦਾ ਵੀ ਰੱਖਿਆ ਹੋਇਆ। ਤਾਂ ਇਹ ਆਨਲਾਈਨ ਪਾਥੀਆਂ ਦੀ ਡਿਮਾਂਡ ਹੈ। ਲੋਕ ਹਾਲਾਂਕਿ ਬਹੁਤ ਲੋਕ ਮੰਗਾਉਂਦੇ ਆ ਆਨਲਾਈਨ, ਕਿਉਂਕਿ ਅੱਜ ਕੱਲ ਹਰ ਚੀਜ਼ ਘਰੇ ਬੈਠੇ ਚਾਹੀਦੀ ਆ। ਚਾਹੇ ਤੁਸੀਂ ਗੱਲ ਕਰੋ ਜ਼ੋਮੈਟੋ ਦੀ, ਤਾਂ ਖਾਣਾ ਵਾਣਾ ਤੁਹਾਨੂੰ ਘਰੇ ਹੀ ਦੇ ਜਾਂਦੇ ਆ, ਜਾਂ ਫਿਰ ਬਾਕੀ ਜਿਹੜੀ ਐਪਲੀਕੇਸ਼ਨ ਸ਼ਾਪਿੰਗ ਕਰਦੇ ਹੋ ਤੁਸੀਂ, ਤਾਂ ਤੁਹਾਨੂੰ ਸਭ ਕੁਝ ਘਰੇ ਬੈਠੇ ਉਪਲਬਧ ਕਰਾਇਆ ਜਾਂਦਾ, ਲੇਕਿਨ ਇਸ ਦੀ ਕੋਈ ਕੀਮਤ ਦੇਣੀ ਪੈਂਦੀ ਆ। ਮੈਂ ਸਿਰਫ ਇੱਕ ਕੰਪੈਰੀਟਿਵ ਇਹ ਪਰਪਸ ਦਿਖਾ ਰਿਹਾ ਕਿ ਇੱਥੇ ਜਿਹੜੇ ਬਾਹਰ ਮਿਹਨਤਕਸ਼ ਲੋਕ ਵੇਚਦੇ ਨੇ, ਉਹ ਦਸ ਰੁਪਏ ਦੀ ਵੇਚਦੇ ਨੇ, ਲੇਕਿਨ ਅਗਰ ਆਨਲਾਈਨ ਖਰੀਦੋਗੇ ਤਾਂ ਤੁਹਾਨੂੰ ਸ਼ਾਇਦ ਹੋ ਸਕਦਾ ਪੰਜਾਹ ਰੁਪਏ, ਸੌ ਰੁਪਏ ਦੀ ਵੀ ਪੈ ਜੇ। ਇੱਕ ਇੱਕ ਪਾਥੀ ਦਾ ਜਿਹੜਾ ਰੇਟ ਹੈਗਾ ਉਹ ਸੌ ਸੌ ਰੁਪਏ ਤੱਕ ਵੀ ਹੈਗਾ। ਤਾਂ ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ। ਇੱਕ ਇੱਕ ਪਾਥੀ ਜਿਹੜੀ ਸੌ ਸੌ, ਡੇਢ ਡੇਢ ਸੌ ਰੁਪਏ ਦੀ ਵੀ ਹੈਗੀ ਆ। ਤਾਂ ਇਹ ਦੇਖੋ, ਰੇਟ ਚਾਰ ਸੌ ਬਾਹਠ ਰੁਪਏ, ਨਾਲ ਥੱਲੇ ਇਹ ਵੀ ਲਿਖਿਆ ਹੁੰਦਾ ਕਿ ਓਨਲੀ ਫਿਊ ਲੈਫਟ, ਥੋੜੀਆਂ ਜਿਹੀ ਰਹਿ ਗਈਆਂ, ਛੇਤੀ ਲੈ ਲਓ। ਪੰਜ ਸੌ ਗਿਆਰਾਂ ਰੁਪਏ ਦੀਆਂ ਇਹ ਪਾਥੀਆਂ ਦੇਖੋ, ਸੈੱਟ ਆ ਇਹ, ਇਹਦੇ ਚ ਵੀ ਛੇ ਹੀ ਲੈਫਟ ਆ, ਨਹੀਂ ਤਾਂ ਮੁੱਕ ਜਾਣਗੀਆਂ। ਜਲਦੀ ਤੁਸੀਂ ਆਨਲਾਈਨ ਬੁਕਿੰਗ ਕਰਾਉਣੀ ਹੈ ਤਾਂ ਕਰਾ ਲਓ। ਤਾਂ ਇਹ ਹੈਗਾ ਆਨਲਾਈਨ ਜਿਹੜਾ ਸਿਸਟਮ ਹੈ। ਕਿਸਾਨ ਲਗਾਤਾਰ ਗੱਲਬਾਤ ਕਰ ਰਹੇ ਨੇ ਕਿ ਕਾਰਪੋਰੇਟ ਘਰਾਣਿਆਂ ਤੋਂ ਸਾਨੂੰ ਖਤਰਾ ਹੈ, ਤਾਂ ਉਹ ਖਤਰਾ ਕੁਝ ਇਹੋ ਜਿਹੇ ਇੰਡੀਕੇਸ਼ਨਾਂ ਤੋਂ ਵੀ ਹੁੰਦਾ ਕਿ ਜਦੋਂ ਚੀਜ਼ਾਂ ਪਿੰਡਾਂ ਦੇ ਵਿੱਚ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਜਾਂਦੀਆਂ, ਬੱਚੇ ਫ੍ਰੀ ਦੇ ਵਿੱਚ ਜਾ ਕੇ ਗੱਟੇ ਵਗੈਰਾ ਜਾਂ ਫਿਰ ਹੋਰ ਬੋਰੀਆਂ ਲੈ ਕੇ ਪਾਥੀਆਂ ਘਰਾਂ ਘਰਾਂ ਦੇ ਵਿੱਚੋਂ ਫ੍ਰੀ ਮੰਗ ਲਿਆਉਂਦੇ ਨੇ, ਆਮ ਤੌਰ ਤੇ ਰਸਮ ਰਿਵਾਜ ਹੈਗੇ ਨੇ ਸਾਡੇ, ਤਾਂ ਉਹ ਸ਼ਹਿਰਾਂ ਦੇ ਵਿੱਚ ਕੀ ਰੇਟ ਮਿਲਦੀਆਂ, ਲੇਕਿਨ ਔਨ ਰੇਟ ਕੀ ਰੇਟ ਮਿਲਦਾ, ਇਹ ਸਾਰੀਆਂ ਚੀਜ਼ਾਂ ਤੇ ਫੈਸਲਾ ਹੁਣ ਤੁਸੀਂ ਕਰਨਾ ਕਿ ਆਖਿਰਕਾਰ ਇਹ ਗੱਲ ਚੀਜ਼ ਕਿੱਧਰ ਨੂੰ ਜਾ ਰਹੀ ਹੈ। ਲੇਕਿਨ ਹਾਲ ਫਿਲਹਾਲ ਸੂਰਤ ਹਾਲ ਇਹੀ ਹੈ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਰ, PTC News, ਚੰਡੀਗੜ੍ਹ।